ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਮਹਾਰਾਣੀ ਸਦਾ ਕੌਰ, ਮਹਾਰਾਜਾ ਰਣਜੀਤ ਸਿੰਘ ਦੀ ਸੱਸ, ਉਹਦੇ ਬਾਰੇ ਆਪਾਂ ਇਤਿਹਾਸ ਦੀ ਜਾਣਕਾਰੀ ਸਾਂਝੀ ਕਰੀਏ। ਮਹਾਰਾਣੀ ਸਦਾ ਕੌਰ ਦਾ ਜਨਮ 1762 ਈਸਵੀ 'ਚ ਹੋਇਆ ਔਰ 1882 ਈਸਵੀ ਨੂੰ ਆਪ ਇਸ ਦੁਨੀਆ ਤੋਂ ਅਲਵਰ ਕਹੇ ਜਾਂਦੇ ਨੇ। ਉਹਨਾਂ ਦੀ ਤਕਰੀਬਨ ਉਮਰ 70 ਕੁ ਸਾਲ ਅੰਦਾਜ਼ਾ ਹੈ। ਰਾਣੀ ਸਦਾ ਕੌਰ ਪੰਜਾਬੀ ਸਿੰਘਣੀ, ਇੱਕ ਵਧੀਆ ਮਾਂ, ਇੱਕ ਵਧੀਆ ਪਤਨੀ ਔਰ ਜ਼ਿੰਦਗੀ 'ਚ ਇੱਕ ਵਧੀਆ ਸੱਸ ਦਾ ਰੋਲ ਨਿਭਾਇਆ ਔਰ ਇੱਕ ਪ੍ਰਸ਼ਾਸਕ, ਸਾਰੀਆਂ ਹੀ ਉਸ ਦੇ ਵਿੱਚ ਖੂਬੀਆਂ ਸਨ। ਇਹ ਉਹੀ ਮਹਾਰਾਣੀ ਸਦਾ ਕੌਰ ਪੰਜਾਬੀ ਸਿੰਘਣੀ ਹੈ ਜਿਸ ਨੇ ਮਹਾਰਾਜੇ ਰਣਜੀਤ ਸਿੰਘ ਨੂੰ ਲਾਹੌਰ ਦੇ ਤਖਤ 'ਤੇ ਬਿਠਾਇਆ। ਉਹ ਰਣਜੀਤ ਸਿੰਘ ਦੀ ਸੱਸ ਬਹਾਦਰ ਦਲੇਰ ਸ਼ੇਰਨੀ ਅਤੇ ਕਨ੍ਹਈਆ ਮਿਸਲ ਦੀ ਮਹਾਰਾਣੀ ਸੀ। ਰਾਣੀ ਸਦਾ ਕੌਰ ਕਨ੍ਹਈਆ ਮਿਸਲ ਦੀ ਮੁਖੀ ਸੀ। ਇਸ ਨੇ ਕਿ ਆਪਣੇ ਪਤੀ ਦੀ ਮੌਤ ਤੋਂ ਬਾਅਦ 1793 ਈਸਵੀ ਦੇ ਵਿੱਚ ਤਕਰੀਬਨ 30-32 ਸਾਲ ਦੀ ਉਮਰ ਦੇ ਵਿੱਚ ਇਹ ਅਹੁਦਾ ਸੰਭਾਲਿਆ। ਇਹਨਾਂ ਦੇ ਪਿਤਾ ਦਾ ਨਾਮ ਭਾਈ ਦਸੌਂਧਾ ਸਿੰਘ ਗਿੱਲ ਸੀ। ਕਨ੍ਹਈਆ ਮਿਸਲ ਦੇ ਸਰਦਾਰ ਗੁਰਬਖਸ਼ ਸਿੰਘ ਪੁੱਤਰ ਜੈ ਸਿੰਘ ਨਾਲ ਵਿਆਹੀ ਹੋਈ ਸੀ। ਇਹਨਾਂ ਦੇ ਪਤੀ ਦੀ ਉਮਰ 1785 ਦੇ ਵਿੱਚ ਹੋ ਗਈ। ਇਹਨਾਂ ਨੇ 1793 ਦੇ ਵਿੱਚ ਕਨ੍ਹਈਆ ਮਿਸਲ ਦੇ ਇਲਾਕੇ, ਜਿਨ੍ਹਾਂ ਵਿੱਚ ਬਟਾਲਾ, ਕਲਾਨੌਰ, ਕਾਦੀਆਂ, ਦੀਨਾ ਨਗਰ, ਮੁਕੇਰੀਆਂ ਆਉਂਦੇ ਸਨ, ਦਾ ਪ੍ਰਬੰਧ ਆਪਣੇ ਹੱਥਾਂ ਵਿੱਚ ਲੈ ਲਏ। ਇਸ ਵੇਲੇ ਸਦਾ ਕੌਰ ਰਾਣੀ ਵਜੋਂ ਜਾਣਨ ਜਾਣ ਲੱਗ ਪਈ। ਸਿੱਖ ਇਤਿਹਾਸ ਵਿੱਚ ਮਹਾਰਾਣੀ ਸਦਾ ਕੌਰ ਇੱਕ ਪਹਿਲੀ ਇਸਤਰੀ ਸੀ ਜੋ ਪੰਜਾਬ ਦੇ ਸ਼ਾਸਕ ਵਜੋਂ ਜਾਣੀ ਜਾਂਦੀ ਸੀ, ਜੋ ਰਣਜੀਤ ਸਿੰਘ ਦੀ ਸੱਸ ਤੇ ਮਹਾਰਾਣੀ ਮਹਿਤਾਬ ਕੌਰ ਦੀ ਮਾਤਾ, ਕਨ੍ਹਈਆ ਮਿਸਲ ਦੇ ਸਰਦਾਰ ਜੈ ਸਿੰਘ ਦੀ ਨੂੰਹ ਤੇ ਗੁਰਬਖਸ਼ ਸਿੰਘ ਦੀ ਪਤਨੀ ਸੀ। 1792 ਈਸਵੀ ਵਿੱਚ ਮਹਾਂ ਸਿੰਘ ਦੀ ਮੌਤ ਪਿੱਛੋਂ ਮਿਸਲ ਦਾ ਰਾਜ ਪ੍ਰਬੰਧ ਉਹਨਾਂ ਦੀ ਪਤਨੀ ਰਾਜ ਕੌਰ ਦੇ ਹੱਥਾਂ ਵਿੱਚ ਆ ਗਿਆ। ਉਸ ਨੇ ਸਾਰਾ ਕੰਮਕਾਜ ਸਰਦਾਰ ਲਖਪਤ ਰਾਏ ਦੇ ਹਵਾਲੇ ਕਰ ਦਿੱਤਾ।
1796 ਈਸਵੀ ਵਿੱਚ ਰਣਜੀਤ ਸਿੰਘ ਦਾ ਵਿਆਹ ਮਹਿਤਾਬ ਕੌਰ ਨਾਲ ਹੋ ਗਿਆ ਤੇ ਉਸ ਦੀ ਸੱਸ ਸਦਾ ਕੌਰ ਵੀ ਸ਼ੁਕਰ ਚੱਕੀਆਂ ਮਿਸਲ ਦੇ ਸ਼ਾਸਕ ਪ੍ਰਬੰਧ ਵਿੱਚ ਹਿੱਸਾ ਲੈਣ ਲੱਗੀ। ਜਦ ਤੱਕ ਰਣਜੀਤ ਸਿੰਘ ਨਾਬਾਲਗ ਰਿਹਾ, ਮਿਸਲ ਦਾ ਰਾਜ ਪ੍ਰਬੰਧ ਤਿੰਨ ਵਿਅਕਤੀਆਂ ਦੇ ਹੱਥਾਂ ਵਿੱਚ ਰਿਹਾ, ਤ੍ਰੈ ਮੂਰਤੀ ਵਜੋਂ ਜਾਣੇ ਜਾਂਦੇ, ਜਿਵੇਂ ਕਿ ਰਾਜ ਕੌਰ, ਸਦਾ ਕੌਰ ਤੇ ਦੀਵਾਨ ਲਖਪਤ ਰਾਏ। ਇਸ ਕਾਲ ਨੂੰ ਤਿੱਕੜੀ ਦੀ ਸਰਪ੍ਰਸਤੀ ਕਾਲ ਵੀ ਕਿਹਾ ਜਾਂਦਾ ਸੀ। 1797 ਈਸਵੀ 'ਚ ਜਦ ਰਣਜੀਤ ਸਿੰਘ 17 ਵਰ੍ਹਿਆਂ ਦਾ ਹੋ ਗਿਆ ਤਾਂ ਉਸਨੇ ਰਾਜ ਪ੍ਰਬੰਧ ਦੀ ਵਾਗਡੋਰ ਆਪਣੇ ਹੱਥਾਂ ਵਿੱਚ ਲੈ ਲਈ। ਮਿਸਲਾਂ ਦੇ ਰਾਜ ਸਮੇਂ ਸ਼ੁਕਰ ਚੱਕੀਆ ਮਿਸਲ ਦੇ ਸਰਦਾਰ ਮਹਾਂ ਸਿੰਘ ਨੇ ਜੱਸਾ ਸਿੰਘ ਰਾਮਗੜ੍ਹੀਆ ਤੇ ਸੰਸਾਰ ਚੰਦ ਕਟੋਚੀਏ ਦੀ ਮਦਦ ਦੇ ਨਾਲ ਘਨੱਈਏ ਮਿਸਲ 'ਤੇ ਹਮਲਾ ਕਰ ਦਿੱਤਾ। ਚੱਲ ਬਟਾਲੇ ਵਿੱਚ ਹੋਈ ਲੜਾਈ ਵਿੱਚ ਜੈ ਸਿੰਘ ਹਾਰ ਗਿਆ ਤੇ ਸਦਾ ਕੌਰ ਦਾ ਪਤੀ ਗੁਰਬਖਸ਼ ਸਿੰਘ ਮਾਰਿਆ ਗਿਆ। ਜਦੋਂ ਰਾਣੀ ਸਦਾ ਕੌਰ ਨੇ ਖਬਰ ਸੁਣੀ, ਖਬਰ ਦੇਣ ਵਾਲੇ ਦਾ ਹੀ ਘੋੜਾ ਲੈ ਕੇ ਪਤੀ ਦੇ ਸ਼ਸਤਰ ਪਹਿਨ ਮੈਦਾਨੇ ਜੰਗ ਦੇ ਵਿੱਚ ਜਾ ਪੁੱਜੀ ਤੇ ਐਸੇ ਜੌਹਰ ਵਿਖਾਏ ਕਿ ਜਿੱਤ ਕੇ ਵਾਪਸ ਆਈ। ਵਿਧਵਾ ਸਰਦਾਰਨੀ ਨੇ ਆਪਣੇ ਬਹਾਦਰੀ ਦਾ ਪਰਚਾ ਦੇ ਕੇ ਮਿਸਲ ਦੀ ਸਰਦਾਰੀ ਸੰਭਾਲੀ। ਰਾਜਨੀਤੀ ਤੋਂ ਕੰਮ ਲੈਂਦਿਆਂ ਉਹਦੇ ਸਹੁਰੇ ਤੋਂ ਇਜਾਜ਼ਤ ਲੈ ਕੇ ਮਹਾਂ ਸਿੰਘ ਨਾਲ ਸਦਾ ਲਈ ਵੈਰ ਖਤਮ ਕਰਨ ਲਈ ਆਪਣੀ ਬੇਟੀ ਮਹਿਤਾਬ ਕੌਰ ਦਾ ਰਿਸ਼ਤਾ ਮਹਾਰਾਜਾ ਰਣਜੀਤ ਸਿੰਘ ਨਾਲ ਕਰ ਦਿੱਤਾ ਹੈ। ਮਹਾਰਾਜਾ ਰਣਜੀਤ ਸਿੰਘ ਦਾ ਘਨੱਈਆ ਮਿਸਲ ਵਿੱਚ ਵਿਆਹ ਹੋਣ ਨਾਲ ਜਿੱਥੇ ਉਸ ਨੂੰ ਇਹ ਮਿਸਲ ਦੀ ਫੌਜੀ ਤੇ ਆਰਥਿਕ ਸਹਾਇਤਾ ਹਾਸਲ ਹੋਈ, ਉੱਥੇ ਇੱਕ ਬਹਾਦਰ, ਦਲੇਰ ਤੇ ਕਾਮਯਾਬੀ ਦੀਆਂ ਰੁਚੀਆਂ ਰੱਖਣ ਵਾਲੀ ਸੱਸ ਸਦਾ ਕੌਰ ਵੀ ਮਿਲੀ, ਜਿਸ ਨੇ ਮਹਾਰਾਜਾ ਰਣਜੀਤ ਸਿੰਘ ਦੀ ਸਫਲਤਾ ਤੇ ਕਾਮਯਾਬੀ ਲਈ ਸੀੜ੍ਹੀ ਦਾ ਕੰਮ ਕੀਤਾ। ਸੰਨ 1799 ਵਿੱਚ ਸਰਦਾਰ ਜੈ ਸਿੰਘ ਤੇ ਰਾਣੀ ਸਦਾ ਕੌਰ ਦਾ ਸਹੁਰਾ ਅਕਾਲ ਚਲਾਣਾ ਕਰ ਗਿਆ। ਜੈ ਸਿੰਘ ਦੇ ਅਕਾਲ ਚਲਾਣਾ ਕਰਨ ਮਗਰੋਂ ਦੇਵਰ ਨਕਾਬਲ ਸੀ ਤੇ ਘਨੱਈਆ ਮਿਸਲ ਦੇ ਕੋਲ ਘੱਟੋ ਘੱਟ 8000 ਫੌਜੀ ਸਨ, ਜਿਨ੍ਹਾਂ ਦੀ ਦੇਖ ਰੇਖ ਤੇ ਰਾਜ ਦਾ ਪ੍ਰਬੰਧ ਸਾਰਾ ਕੰਮ ਸਦਾ ਕੌਰ ਦੇ ਹੱਥਾਂ ਵਿੱਚ ਆ ਗਿਆ। ਉਦੋਂ ਰਣਜੀਤ ਸਿੰਘ ਮਸਾਂ 12 ਕੁ ਵਰ੍ਹਿਆਂ ਦਾ ਸੀ।
ਕਿ ਅਪ੍ਰੈਲ 1790 ਵਿੱਚ ਪਿਤਾ, ਜਿਨ੍ਹਾਂ ਦੀ ਉਮਰ ਸਿਰਫ ਉਸ ਵਕਤ 27 ਸਾਲ ਦੀ ਸੀ, ਛਤਰ ਛਾਇਆ ਉੱਠ ਗਿਆ। ਪਿਤਾ ਦੀਆਂ ਅੰਤਮ ਰਸਮਾਂ ਅਦਾ ਕਰਕੇ ਰਣਜੀਤ ਸਿੰਘ ਨੂੰ ਸ਼ੁਕਰ ਚੱਕੀਆ ਮਿਸਲ ਦਾ ਸਰਦਾਰ ਥਾਪ ਦਿੱਤਾ। ਰਣਜੀਤ ਸਿੰਘ ਅਜੇ ਬਹੁਤ ਛੋਟਾ ਸੀ, ਜੋ ਰਾਜ ਕਾਜ ਦਾ ਸਾਰਾ ਕੰਮਕਾਜ ਮਾਤਾ ਰਾਜ ਕੌਰ ਤੇ ਲਖਪਤ ਰਾਏ, ਜੋ ਪਹਿਲਾਂ ਹਿਸਾਬ ਕਿਤਾਬ ਕਰਦਾ ਰਿਹਾ, ਹੁਣ ਰਾਜ ਕਾਜ ਦੀ ਮਦਦ ਲਈ ਨਿਯਤ ਕਰ ਦਿੱਤਾ ਗਿਆ ਹੈ। ਰਣਜੀਤ ਸਿੰਘ ਨੇ ਇਸ ਰਿਸ਼ਤੇ ਦੇ ਹੋਣ ਕਰਕੇ ਦੋਨਾਂ ਮਿਸਲਾਂ ਦਾ ਆਪਸੀ ਤਣਾਅ ਖਤਮ ਹੋ ਗਿਆ। ਦੋਨੋਂ ਮਿਸਲਾਂ ਨੂੰ ਰਾਜਨੀਤਿਕ ਤਾਕਤ ਮਿਲੀ ਤੇ ਦੋਨੋਂ ਤਾਕਤਾਂ ਇਕੱਠੀਆਂ ਹੋ ਕੇ ਸ਼ਕਤੀਸ਼ਾਲੀ ਮਿਸਲਾਂ ਦੇ ਵਿੱਚ ਬਦਲ ਗਈਆਂ। ਵਿਆਹ ਤੋਂ ਤੁਰੰਤ ਬਾਅਦ ਰਾਣੀ ਸਦਾ ਕੌਰ ਨੇ ਆਪਣੀ ਕਨ੍ਹਈਆ ਮਿਸਲ ਨੂੰ ਸ਼ੁਕਰ ਚੱਕੀਆ ਮਿਸਲ ਨਾਲ ਜੋੜ ਦਿੱਤਾ। ਰਾਜ ਕੌਰ, ਦੀਵਾਨ ਲਖਪਤ ਰਾਏ, ਸਦਾ ਕੌਰ ਨੇ ਰਣਜੀਤ ਸਿੰਘ ਦੇ ਨਾਂ ਤੇ ਤਕਰੀਬਨ 8 ਸਾਲ ਰਾਜ ਕੀਤਾ, ਜਿਸ ਨੂੰ ਕਿ ਤਿੰਨ ਪ੍ਰਤੀਨਿਧੀਆਂ ਦੀ ਪ੍ਰੀਸ਼ਦ ਵੀ ਕਿਹਾ ਜਾਂਦਾ ਸੀ। ਰਾਜ ਕੌਰ, ਲਖਪਤ ਰਾਏ ਤੇ ਸਦਾ ਕੌਰ, ਤਿੰਨਾਂ ਵਿੱਚੋਂ ਸਭ ਤੋਂ ਵੱਧ ਪ੍ਰਭਾਵਸ਼ਾਲੀ ਸੀ ਸਦਾ ਕੌਰ। ਉਸ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਅੱਗੇ ਵਧਾਉਣ ਲਈ ਸਿਰਫ ਆਪਣੇ ਧਨ, ਮਾਲ ਤੇ ਫੌਜ ਨਾਲ ਹੀ ਸਹਾਇਤਾ ਨਹੀਂ ਕੀਤੀ, ਸਗੋਂ ਕਈ ਲੜਾਈਆਂ ਦੇ ਵਿੱਚ ਖੁਦ ਮਹਾਰਾਜਾ ਰਣਜੀਤ ਸਿੰਘ ਨਾਲ ਖੜ੍ਹੇ ਹੋ ਕੇ ਵੈਰੀਆਂ ਨਾਲ ਯੁੱਧ ਜੰਗਾਂ ਵਿੱਚ ਹਿੱਸਾ ਲਿਆ। 1796 ਈਸਵੀ ਵਿੱਚ ਅਹਿਮਦ ਸ਼ਾਹ ਅਬਦਾਲੀ ਦੇ ਪੋਤਰੇ ਸ਼ਾਹ ਜ਼ਮਾਨ ਨੇ ਪੰਜਾਬ 'ਤੇ ਹਮਲਾ ਕਰਕੇ ਲਾਹੌਰ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ। ਉਸ ਵੇਲੇ ਭੰਗੀ ਮਿਸਲ ਦੇ ਸਰਦਾਰ ਲਾਹੌਰ 'ਤੇ ਕਾਬਜ਼ ਸਨ। ਕਿਸੇ ਮਿਸਲ ਦੇ ਵਿੱਚ ਵੀ ਹਿੰਮਤ ਨਹੀਂ ਸੀ ਕਿ ਉਹਦਾ ਕੋਈ ਰਾਹ ਰੋਕ ਸਕੇ, ਮੁਕਾਬਲਾ ਕਰ ਸਕੇ, ਕਿਉਂਕਿ ਉਸ ਦੇ ਪਾਸ 30,000 ਤੋਂ ਵੀ ਵੱਡੀ ਫੌਜ, ਸ਼ਿਕਸ਼ਿਤ ਸੈਨਿਕ ਤੇ ਭਾਰੀ ਤੋਪਖਾਨਾ ਸੀ। ਸ਼ਾਹ ਜ਼ਮਾਨ ਨੇ ਸ਼ਹਿਰ ਨਿਵਾਸੀਆਂ 'ਤੇ ਕਈ ਤਰ੍ਹਾਂ ਦੇ ਜ਼ੁਲਮ ਅਤਿਆਚਾਰ ਕਰਨੇ ਸ਼ੁਰੂ ਕਰ ਦਿੱਤੇ, ਪਰ ਛੇਤੀ ਹੀ ਲੁੱਟਮਾਰ ਕਰਕੇ ਵਾਪਸ ਚਲਾ ਗਿਆ ਤੇ ਲਾਹੌਰ ਫਿਰ ਭੰਗੀਆਂ ਦੇ ਹੱਥਾਂ 'ਚ ਆ ਗਿਆ। ਸ਼ਾਹ ਜ਼ਮਾਨ ਨੇ 1797 ਈਸਵੀ ਵਿੱਚ ਫੇਰ ਸ਼ਾਹਨਚੀ ਨਾਮ ਦੇ ਅਫਗਾਨੀ ਦੀ ਕਮਾਂਡ ਹੇਠ ਪੰਜਾਬ 'ਤੇ ਹਮਲਾ ਕੀਤਾ ਹੈ। ਰਣਜੀਤ ਸਿੰਘ ਨੇ ਵੀ ਝਨਾਅ ਦਰਿਆ ਦੇ ਕਬਜ਼ੇ ਕਿਨਾਰੇ ਦੇ ਉੱਤੇ ਮੋਰਚੇ ਲਗਾ ਲਏ ਅਤੇ ਸ਼ਾਹਨਚੀ ਮਾਰਿਆ ਗਿਆ ਤੇ ਅਫਗਾਨ ਦੀ ਕਰਾਰੀ ਹਾਰ ਹੋਈ। ਉਹਨਾਂ ਦਾ ਸਾਰਾ ਜੰਗੀ ਸਮਾਨ ਮਹਾਰਾਜਾ ਰਣਜੀਤ ਸਿੰਘ ਦੇ ਹੱਥ ਲੱਗਿਆ। 6 ਮਹੀਨੇ ਪਿੱਛੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਮਨਗਰ 'ਤੇ ਕਬਜ਼ਾ ਹੋ ਗਿਆ, ਜਿਸ ਦੇ ਨਤੀਜੇ ਵਜੋਂ ਚੱਠਿਆਂ ਦੀਆਂ ਥਾਣੇਦਾਰੀਆਂ ਤੇ ਅਫਗਾਨੀਆਂ ਦੀਆਂ ਸਰਦਾਰੀਆਂ ਹਮੇਸ਼ਾ ਲਈ ਖਤਮ ਹੋ ਗਈਆਂ। ਰਣਜੀਤ ਸਿੰਘ ਨੇ ਉਹਨਾਂ ਨਾਲ ਚੰਗਾ ਵਿਵਹਾਰ ਕਰਦਿਆਂ ਉਹਨਾਂ ਦੇ ਗੁਜ਼ਾਰੇ ਦੀ ਪੈਨਸ਼ਨ ਲਗਾ ਕੇ ਛੱਡ ਦਿੱਤਾ। ਇਸ ਤਰ੍ਹਾਂ ਜੁਲਾਈ 1799 ਵਿੱਚ ਬਿਨਾਂ ਕਿਸੇ ਖੂਨ ਖਰਾਬੇ ਤੋਂ ਭੰਗੀ ਮਿਸਲ ਦੇ ਸਰਦਾਰਾਂ ਨੂੰ ਖਦੇੜ ਕੇ 20 ਘੰਟੇ ਦੇ ਅੰਦਰ ਅੰਦਰ ਲਾਹੌਰ ਜਿੱਤ ਲਿਆ। ਇਸ ਤੋਂ ਬਾਅਦ ਫਤਿਹ ਦਾ ਸਿਲਸਿਲਾ ਸ਼ੁਰੂ ਹੋ ਗਿਆ। ਮਹਾਰਾਣੀ ਫੌਜ ਦੀ ਕਮਾਂਡ ਕਰਦੀ ਹੋਈ ਸਦਾ ਮਹਾਰਾਜਾ ਰਣਜੀਤ ਸਿੰਘ ਦੇ ਅੰਗ ਸੰਗ ਰਹੀ। ਅੰਮ੍ਰਿਤਸਰ ਤੇ ਕਬਜ਼ਾ ਕਰਨ ਵੇਲੇ ਮਹਾਰਾਣੀ ਸਦਾ ਕੌਰ ਨੇ ਖਾਸ ਹਦਾਇਤ ਦਿੱਤੀ ਕਿ ਇਸ ਪਵਿੱਤਰ ਨਗਰੀ ਦੇ ਵਿੱਚ ਕਿਸੇ ਦੀ ਮਾਰ ਕੱਟ ਨਹੀਂ ਹੋਣੀ ਚਾਹੀਦੀ। ਸ਼ਹਿਰ ਵਿੱਚ ਸਦਾ ਕੌਰ ਨੇ ਤੋਪਾਂ ਇੰਜ ਚਲਾਈਆਂ ਜਿਵੇਂ ਦਰਬਾਰ ਸਾਹਿਬ ਨੂੰ ਸਲਾਮੀ ਦਿੱਤੀ ਜਾਂਦੀ ਹੋਵੇ। ਗੋਲੇ ਬਰੂਦ ਇਸ ਤਰ੍ਹਾਂ ਛੱਡੇ ਜਿਵੇਂ ਆਤਿਸ਼ਬਾਜ਼ੀ ਚੱਲ ਰਹੀ ਹੋਵੇ। ਇਹ ਸਿਰਫ ਇਸ ਲਈ ਕਿ ਦੁਸ਼ਮਣ ਨੂੰ ਇਹ ਵੀ ਪਤਾ ਚੱਲ ਜਾਏ ਕਿ ਇਹਨਾਂ ਕੋਲ ਤਾਕਤ ਵੀ ਹੈ, ਜੁਰਤ ਵੀ ਹੈ ਤੇ ਕਿਸੇ ਇੱਕ ਬੰਦੇ ਨੂੰ ਵੀ ਖਰੋਚ ਤੱਕ ਨਹੀਂ ਆਈ। ਭੰਗੀ ਮਿਸਲ ਨੇ ਸਹਿਜੇ ਹੀ ਅੰਮ੍ਰਿਤਸਰ ਦਾ ਕਬਜ਼ਾ ਸਦਾ ਕੌਰ ਦੇ ਹਵਾਲੇ ਕਰ ਦਿੱਤਾ। ਦਲੇਰ ਇਤਨੀ ਸੀ ਕਿ ਜਦ ਇਸ ਨੂੰ ਖਬਰ ਪੁੱਜੀ ਕਿ ਡੱਲ ਸਿੰਘ ਅਕਾਲ ਗੜੀਆ ਤੇ ਸਾਹਿਬ ਸਿੰਘ ਗੁਜਰਾਤੀ ਨੇ ਗੁਜਰਾਤ ਤੇ ਹਮਲਾ ਕਰਨ ਦੀ ਸੋਚੀ ਹੈ, 10,000 ਫੌਜਾਂ ਲੈ ਕੇ ਗੁਜਰਾਤ ਤੇ ਜਾ ਚੜ੍ਹੀ। ਜੇ ਬਾਬਾ ਸਾਹਿਬ ਸਿੰਘ ਬੇਦੀ ਜੰਗ ਨਾ ਰੋਕਦੇ ਤੇ ਦੋਵਾਂ ਤਰਫਾਂ ਦੇ ਵਿੱਚ ਸਿੱਖਾਂ ਦਾ ਹੀ ਘਾਣ ਹੋਣਾ ਸੀ। ਜਦ ਡੱਲ ਸਿੰਘ ਨੂੰ ਬੰਦੀ ਬਣਾ ਕੇ ਲਾਹੌਰ ਲਿਆਂਦਾ ਗਿਆ ਤਾਂ ਸਦਾ ਕੌਰ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਡੱਲ ਸਿੰਘ ਨੂੰ ਰਿਹਾਅ ਕਰਨ ਲਈ ਕਹਿ ਦਿੱਤਾ, ਇਹ ਸੋਚ ਕੇ ਕਿ ਅਕਾਲਗੜ੍ਹ ਦੀ ਸਰਦਾਰੀ ਉਸ ਨੂੰ ਮਹਾਂ ਸਿੰਘ ਨੇ ਬਖਸ਼ੀ ਸੀ ਤੇ ਵੱਡਿਆਂ ਦੇ ਕੀਤੇ ਤੇ ਫੁੱਲ ਨਿੱਕਿਆਂ ਦਾ ਚੜ੍ਹਾਉਣਾ ਫਰਜ਼ ਬਣਦਾ ਹੈ। ਜਦ ਸੰਸਾਰ ਚੰਦ ਕਟੋਚੀਏ ਨੇ ਹੰਕਾਰ ਵਸ ਗੁਰੂ ਪਾਤਸ਼ਾਹ ਬਾਰੇ ਕੁਝ ਬੋਲ ਕਬੋਲ ਬੋਲੇ ਤਾਂ ਰਣਜੀਤ ਸਿੰਘ ਨੇ ਸਦਾ ਕੌਰ ਦੇ ਕਹਿਣ ਤੇ ਉਸ ਤੇ ਹਮਲਾ ਕਰਨ ਦੀ ਚੁਣੌਤੀ ਦੇ ਦਿੱਤੀ। ਉਸ ਨੇ ਮੁਕਾਬਲਾ ਤਾਂ ਕੀ ਕਰਨਾ ਸੀ, ਨਜ਼ਰਾਨੇ ਤੇ ਮਾਫੀਨਾਮਾ ਲੈ ਕੇ ਆਪ ਖੁਦ ਪੇਸ਼ ਹੋ ਗਿਆ। ਸਦਾ ਕੌਰ ਹਜ਼ਾਰਾਂ ਦੀ ਦੂਜੀ ਲੜਾਈ ਵਿੱਚ ਸਰਦਾਰ ਹਰੀ ਸਿੰਘ ਨਲਵਾ, ਕੰਵਰ ਸ਼ੇਰ ਸਿੰਘ ਤੇ ਸ਼ਾਮ ਸਿੰਘ ਅਟਾਰੀ ਵਾਲਾ ਦੇ ਨਾਲ ਤਲਵਾਰਾਂ ਲੈ ਕੇ ਸਫਾਂ ਨੂੰ ਚੀਰਦੀ ਹੋਈ ਪਠਾਨਾਂ ਵੱਲ ਵਧੀ ਤਾਂ ਪਠਾਨ ਇੱਕ ਔਰਤ ਦੀ ਇਤਨੀ ਬਹਾਦਰੀ ਵੇਖ ਕੇ ਆਪਣੇ ਘੁਰਨਿਆਂ ਦੇ ਵਿੱਚ ਜਾ ਵੜੇ। ਇਸ ਦੌਰਾਨ ਮਹਾਰਾਜਾ ਰਣਜੀਤ ਸਿੰਘ ਦੀ ਦੂਜੀ ਸ਼ਾਦੀ ਨਕਈ ਮਿਸਲ ਦੇ ਸਰਦਾਰ ਗਿਆਨ ਸਿੰਘ ਦੀ ਭੈਣ ਰਾਜ ਕੌਰ ਨਾਲ ਹੋਈ, ਜਿਸ ਨੂੰ ਕਦੀ-ਕਦੀ ਦਤਾਰ ਕੌਰ ਜਾਂ ਮਾਈ ਨੇਫਾ ਵੀ ਕਿਹਾ ਜਾਂਦਾ ਸੀ। 1801 ਈਸਵੀ ਵਿੱਚ ਖੜਕ ਸਿੰਘ ਦਾ ਜਨਮ ਹੋਇਆ ਤੇ ਇਹ ਸ਼ਾਦੀ ਨਾਲ ਰਣਜੀਤ ਸਿੰਘ ਦੀ ਸਿਆਸੀ ਤਾਕਤ ਵਿੱਚ ਵਾਧਾ ਹੋਇਆ। ਇਸ ਦੌਰਾਨ ਲਖਪਤ ਰਾਏ ਜਦ ਮਾਮਲਾ ਕਰਾਉਣ ਗਿਆ ਤਾਂ ਮੁਸਲਮਾਨ ਜ਼ਿਮੀਂਦਾਰਾਂ ਦੇ ਹੱਥੋਂ ਮਾਰਿਆ ਗਿਆ। ਰਾਜ ਕੌਰ ਰਣਜੀਤ ਸਿੰਘ ਦੀ ਮਾਤਾ ਦਾ ਵੀ ਅਚਾਨਕ ਦੇਹਾਂਤ ਹੋ ਗਿਆ। ਹੁਣ ਮਿਸਲ ਦਾ ਸਾਰਾ ਕੰਮਕਾਜ ਰਾਣੀ ਸਦਾ ਕੌਰ ਦੇ ਹੱਥਾਂ ਵਿੱਚ ਆ ਗਿਆ। ਰਾਣੀ ਸਦਾ ਕੌਰ ਦਾ ਇਰਾਦਾ ਸੀ ਰਣਜੀਤ ਸਿੰਘ ਨੂੰ ਆਪਣੇ ਹੱਥ ਵਿੱਚ ਕਰਕੇ ਸਦਾ ਦਾ ਰਾਜ ਪ੍ਰਬੰਧ ਉਹ ਖੁਦ ਕਰੇ। ਉਸ ਨੇ ਸਮੇਂ-ਸਮੇਂ ਸਿਰ ਰਣਜੀਤ ਸਿੰਘ ਦੀ ਆਰਥਿਕ ਤੇ ਸੈਨਿਕ ਮਦਦ ਵੀ ਕੀਤੀ ਸੀ। ਪਰ ਕੁਝ ਇਤਿਹਾਸਕਾਰ ਇਹ ਲਿਖਦੇ ਨੇ ਤੇ ਕੁਝ ਇਤਿਹਾਸਕਾਰ ਇਹ ਦੱਸਦੇ ਨੇ ਕਿ ਰਣਜੀਤ ਸਿੰਘ ਦੇ ਦੂਜਾ ਵਿਆਹ ਕਰਨ ਕਰਕੇ ਜਿਹੜਾ ਸਦਾ ਕੌਰ ਸੀ ਉਸ ਦੇ ਨਾਲ ਨਾਰਾਜ਼ ਹੋ ਗਈ। ਉਸ ਦੀ ਨਾਰਾਜ਼ਗੀ ਮਹਾਰਾਜਾ ਰਣਜੀਤ ਸਿੰਘ ਨੂੰ ਮਨਜ਼ੂਰ ਨਹੀਂ ਸੀ। ਸਦਾ ਕੌਰ ਆਪਣੀਆਂ ਚਾਲਾਂ ਨਾ ਚੱਲਦੀਆਂ ਵੇਖ ਕੇ ਆਪਣੀ ਬੇਟੀ ਨੂੰ ਆਪਣੇ ਨਾਲ ਲੈ ਕੇ ਮਿਸਲ ਨੂੰ ਚਲੀ ਗਈ ਵਾਪਸ। ਰਣਜੀਤ ਸਿੰਘ ਗੈਰ ਜ਼ਰੂਰੀ ਬੰਧਨਾਂ ਤੋਂ ਆਜ਼ਾਦ ਹੋ ਗਿਆ। 1807 ਵਿੱਚ ਮਹਿਤਾਬ ਕੌਰ ਦੇ ਦੋ ਲੜਕੇ ਪੈਦਾ ਹੋਏ, ਸ਼ੇਰ ਸਿੰਘ ਤੇ ਤਾਰਾ ਸਿੰਘ। ਇਸ ਤੋਂ ਪਹਿਲਾਂ ਮਹਾਰਾਜਾ ਰਣਜੀਤ ਸਿੰਘ ਦਤਾਰ ਕੌਰ ਤੋਂ ਪੈਦਾ ਹੋਏ ਪੁੱਤਰ ਖੜਕ ਸਿੰਘ ਨੂੰ ਆਪਣਾ ਵਾਰਸ ਥਾਪ ਚੁੱਕਿਆ ਸੀ। ਆਪਣੇ ਦੋਹਤਰਿਆਂ ਦੇ ਖੁੱਸਦੇ ਹੱਕ ਵੇਖ ਕੇ ਮਹਾਰਾਣੀ ਨੂੰ ਚੰਗਾ ਨਹੀਂ ਲੱਗਾ। ਅਸਲ ਦੇ ਵਿੱਚ ਖਾਲਸਾ ਰਾਜ ਦੀ ਤਬਾਹੀ ਦਾ ਮੁੱਢ ਵੀ ਇੱਥੇ ਬੱਝਾ, ਜਦੋਂ ਮਹਾਰਾਜਾ ਰਣਜੀਤ ਸਿੰਘ ਦੇ ਦੋ ਦੋ ਵਿਆਹ ਹੋ ਗਏ ਤੇ ਬੱਚੇ ਅੱਗੇ ਵੱਖੋ ਵੱਖਰੇ ਹੋ ਗਏ, ਘਰ ਵਾਲੀਆਂ ਵੱਲੋਂ ਸੋਚ ਵੱਖੋ ਵੱਖਰੀ ਅਪਣਾਈ ਜਾਣ ਲੱਗੀ। ਇਸ ਦਾ ਖਮਿਆਜਾ ਵੀ ਸਿੱਖ ਰਾਜ ਨੂੰ ਭੁਗਤਣਾ ਪਿਆ। ਇੱਥੋਂ ਹੀ ਸਦਾ ਕੌਰ ਤੇ ਮਹਾਰਾਜਾ ਰਣਜੀਤ ਸਿੰਘ ਦਾ ਤਣਾਅ ਵੱਧ ਗਿਆ। ਆਪਣੀ ਮਿਸਲ ਦੀ ਮਹਾਰਾਣੀ ਬਣਨ ਵਾਸਤੇ ਉਸਨੇ ਅੰਗਰੇਜ਼ ਅਧਿਕਾਰੀ ਸਿਰ ਚਾਰਲਸ ਮੈਟਕਾਫ ਨਾਲ ਗੱਲ ਕੀਤੀ, ਜੋ ਮਹਾਰਾਜਾ ਰਣਜੀਤ ਸਿੰਘ ਨੂੰ ਪਸੰਦ ਨਹੀਂ ਆਈ। ਖੜਕ ਸਿੰਘ ਦੇ ਵਾਲੀ ਅਹਿਦ ਬੰਨ੍ਹਣ ਦੇ ਸਮਾਗਮ ਵਿੱਚ ਨਾ ਉਹ ਸ਼ਾਮਲ ਹੋਈ, ਨਾ ਰਣਜੀਤ ਸਿੰਘ ਨੇ ਬੱਚਿਆਂ ਨੂੰ ਭੇਜਿਆ, ਜਿਸ 'ਤੇ ਰਣਜੀਤ ਸਿੰਘ ਬਹੁਤ ਨਾਰਾਜ਼ ਹੋਇਆ। ਉਸਨੇ ਸਦਾ ਕੌਰ ਦੀ ਰਿਆਸਤ ਦਾ ਪ੍ਰਬੰਧ ਦੇਸਾ ਸਿੰਘ ਮਜੀਠੀਆ ਨੂੰ ਦੇ ਦਿੱਤਾ, ਜਿਸ 'ਤੇ ਉਹ ਬਹੁਤ ਸੱਕ ਪਕਾਈ ਤੇ ਅੰਗਰੇਜ਼ਾਂ ਨਾਲ ਮਿਲਣ ਦੀ ਧਮਕੀ ਦਿੱਤੀ। ਇਹਨਾਂ ਗੱਲਾਂ ਕਰਕੇ ਫੁੱਟ ਵੱਧਦੀ ਵੱਧਦੀ ਅੱਗੇ ਵਧ ਗਈ। ਫਿਰ ਵੀ ਮਹਾਰਾਜਾ ਬੜਾ ਨੀਤੀਵਾਨ ਸੀ, ਕਪਟੀ ਵੀ ਸੀ। ਮਹਾਰਾਜੇ ਨੇ ਉਸ ਨੂੰ ਬਹਾਨੇ ਨਾਲ ਲਾਹੌਰ ਬੁਲਾਇਆ ਤੇ ਕੈਦ ਕਰ ਲਿਆ। ਉਸ ਦੀ ਰਿਆਸਤ ਬਟਾਲੇ ਵਾਲਾ ਇਲਾਕਾ ਕੰਵਰ ਸ਼ੇਰ ਸਿੰਘ ਨੂੰ ਜਗੀਰ ਵਜੋਂ ਭੇਟ ਕਰ ਦਿੱਤਾ। 1832 ਦੇ ਵਿੱਚ ਕੈਦ ਵਿੱਚ ਹੀ ਸਦਾ ਕੌਰ ਦੀ ਮੌਤ ਹੋ ਗਈ।
ਉਸ ਵੇਲੇ ਮਹਿਜ ਉਮਰ 70 ਕੁ ਸਾਲ ਦੀ ਸੀ ਉਹਨਾਂ ਦੀ। ਨਿਰਸੰਦੇਹ ਰਾਣੀ ਸਦਾ ਕੌਰ ਇੱਕ ਸੂਝਵਾਨ, ਬਹਾਦਰ, ਯੋਗ ਪ੍ਰਸ਼ਾਸਕ ਸੀ, ਜਿਸ ਦਾ ਮਹਾਰਾਜਾ ਰਣਜੀਤ ਸਿੰਘ ਨੂੰ ਮਹਾਰਾਜਾ ਬਣਾਉਣ ਵਿੱਚ ਬਹੁਤ ਵੱਡਾ ਹੱਥ ਸੀ। ਸੁਤੰਤਰ ਸੋਚ ਵਾਲੀ ਸੀ, ਨਿੱਡਰ ਸੀ, ਸੂਰਬੀਰ ਸੀ। ਇਸਤਰੀ ਸੀ ਜਿਸ ਨੇ ਆਪਣੇ ਵਜੂਦ ਨੂੰ ਕਾਇਮ ਰੱਖਣ ਵਾਸਤੇ ਮਹਾਰਾਜੇ ਨਾਲ ਵੀ ਟੱਕਰ ਲੈ ਲਈ, ਭਾਵੇਂ ਇਸ ਨੂੰ ਅਨੇਕਾਂ ਦੁੱਖ ਸਹਿਣੇ ਪਏ। ਝੁਕਣਾ ਆਪਣਾ ਫਿਤਰਤ ਨੂੰ ਨਹੀਂ ਸਮਝਿਆ। ਸਿੱਖ ਇਤਿਹਾਸ ਵਿੱਚ ਜਿਹਨਾਂ ਔਰਤਾਂ ਦਾ ਜ਼ਿਕਰ ਆਉਂਦਾ, ਸਦਾ ਕੌਰ ਉਹਨਾਂ ਸਾਰੀਆਂ ਦੇ ਵਿੱਚੋਂ ਨੀਤੀਵਾਨ ਤੇ ਤਰੱਕੀ ਪਸੰਦ ਸੀ। ਪਰ ਅਫਸੋਸ, ਜੋ ਉਸ ਨੂੰ ਹੱਕ ਮਿਲਣਾ ਸੀ, ਉਸ ਹੱਕ ਦੀ ਜਗ੍ਹਾ ਤੇ ਉਸ ਨੂੰ ਕੈਦ ਮਿਲੀ। ਇਹ ਸੀ ਮਹਾਰਾਣੀ ਸਦਾ ਕੌਰ ਦਾ ਇਤਿਹਾਸ ਜੋ ਆਪ ਜੀ ਨਾਲ ਸਾਂਝਾ ਕੀਤਾ ਹੈ। ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।